ਤੂੰ ਪੜ੍ਹਾਉਣਾ ਆਪਦੀ ਲਵ ਲੈਟਰ ਕਿਸੇ ਨੂੰ, ਸਾਡੀਆਂ ਪੜ੍ਹਨ ਨੂੰ ਫਿਰਦਾ। ਦੱਸੂਗਾ, ਹਰ ਗੱਲ ਸਮੇਂ ਨਾਲ ਹੋਊਗੀ, ਤੁਹਾਡੇ ਹਿਸਾਬ ਨਾਲ ਨਹੀਂ ਹੋਊ। ਗੱਲ ਦੀ ਤੁਹਾਡੇ ਕੋਲ ਕੋਈ ਹੋਊ ਖਬਰ ਤੇ ਮੈਨੂੰ ਦੇ ਦਿਆ ਕਰਿਓ। ਤੁਹਾਨੂੰ ਦੱਸਣ ਦੀ ਲੋੜ ਹੈ ਜੀ ਅਠਾਰਾਂ ਨੂੰ ਮੈਂ ਕਿੱਥੇ ਪੇਸ਼ ਹੋ ਰਿਹਾ, ਨਹੀਂ ਹੋ ਰਿਹਾ, ਸਮੇਂ ਨਾਲ ਦੱਸੂਗਾ ਨਾ। ਅੱਜ ਕਿਉਂ ਦੱਸਾਂ? ਅੱਜ ਕਿੰਨੀ ਤਰੀਕ ਹੈ? ਮਜੀਠੀਆ ਆਪਦੇ ਹਿਸਾਬ ਨਾਲ ਚੱਲੂ।
shromniakalidal ਦੇ ਸੀਨੀਅਰ ਲੀਡਰ ਅਤੇ ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਨੂੰ ਦੋ ਸਾਲ ਪੁਰਾਣੇ ਮਾਮਲੇ ਦੇ ਵਿੱਚ ਤਲਬ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਲਗਾਤਾਰ ਬਿਕਰਮਜੀਤ ਸਿੰਘ ਮਜੀਠੀਆ ਆਪ ਸਰਕਾਰ ਨੂੰ ਘੇਰਦੇ ਆ ਰਹੇ ਨੇ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਬਿਕਰਮਜੀਤ ਸਿੰਘ ਮਜੀਠੀਆ ਨੇ ਕਿਹਾ ਕਿ ਆਪ ਸਰਕਾਰ ਹਰ ਫਰੰਟ ਤੋਂ ਫੇਲ ਹੋਈ ਹੈ। ਕਿਹੜਾ ਇਹੋ ਜਿਹਾ ਦਿਨ ਹੈ ਜਿਸ ਦਿਨ ਧਰਨਾ ਨਹੀਂ ਲੱਗਦਾ? ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਤੇ ਹਜੇ ਤੱਕ ਆਪ ਸਰਕਾਰ ਨੇ ਕੋਈ ਵੀ ਸਪਸ਼ਟੀਕਰਨ ਨਹੀਂ ਦਿੱਤਾ। ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬ ਦਿਨ ਬੱਤਰ ਤੋਂ ਬੱਤਰ ਹੋ ਰਹੀ ਹੈ, ਇਸ ਦੇ ਉੱਤੇ ਆਪ ਸਰਕਾਰ ਦਾ ਕੋਈ ਸਪਸ਼ਟੀਕਰਨ ਨਹੀਂ। ਆਪ ਸਰਕਾਰ ਦੱਸੇ ਤਾਂ ਸਹੀ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਸਖਤੀ ਦੇ ਨਾਲ ਫੈਸਲਾ ਲਿਆ ਜਿਸ ਦੇ ਨਾਲ ਪੰਜਾਬ ਦਾ ਭਲਾ ਹੋ ਸਕੇ।
ਜਿਹੜੀ ਮੌਜੂਦਾ ਸਰਕਾਰ ਚੰਗੀ ਤਰ੍ਹਾਂ ਸਮਝਦੀ ਆ, ਹੁਣੇ ਤਾਂ ਰਿਜ਼ਲਟ ਆਏ ਆ ਬਾਕੀ ਸੂਬਿਆਂ ਦੇ, ਨੋਟਾ ਤੋਂ ਘੱਟ ਵੋਟਾਂ ਪਈਆਂ, ਕੰਮ ਕੋਈ ਕੀਤਾ ਨਹੀਂ। ਤੇ ਮੈਂ ਤਾਂ ਇਹਦੀ ਸਿਆਣਪ ਹੀ ਸਮਝੂੰਗਾ ਜਿਹੜੀ ਆਪ ਦੀ ਕਾਰਗੁਜ਼ਾਰੀ, ਉਹ ਆਪ ਹੀ ਆਪਦੇ ਆਪ ਨੂੰ ਜ਼ੀਰੋ ਨੰਬਰ ਦਿੱਤੇ, ਇਸ ਲਈ ਚੋਣਾਂ ਗਾਂਹ ਪਵਾਤੀਆਂ ਕਿ ਵੋਟਾਂ ਮੰਗਾਂਗੇ ਕਿਸ ਆਧਾਰ ਤੇ? ਕੀ ਲਾਰੈਂਸ ਬਿਸ਼ਨੋਈ ਦੇ ਨਾਂ ਤੇ ਇਹਨੇ ਮੰਗਣੀ ਆ? ਲਾਅ ਐਂਡ ਆਰਡਰ ਦਾ ਜੋ ਹਾਲਾਤ ਹੈ ਉਸ ਤੇ ਮੰਗਣੀ ਆ? ਮੁਲਾਜ਼ਮ ਸੜਕ ਤੇ ਨੇ, ਕਿਸਾਨ ਸੜਕ ਤੇ ਆ, ਖੇਤ ਮਜ਼ਦੂਰ ਸੜਕ ਤੇ ਆ, ਬੇਰੋਜ਼ਗਾਰ ਸੜਕ ਤੇ ਆ। ਕੰਮ ਕਿਹੜਾ ਕੀਤਾ? ਡਿਵੈਲਪਮੈਂਟ ਹੋ ਨਹੀਂ ਰਹੀ। ਪਿਛਲੀ ਸਰਕਾਰ ਪੱਚ ਲਾ ਲੈਂਦੀ ਸੀ, ਇਹ ਤਾਂ ਪੱਚ ਲਾਉਣ ਤੋਂ ਵੀ ਗਏ। ਕਿਹੜੀ ਸੜਕ ਤੇ ਨਾ ਨਹੀਂ ਲੱਗਿਆ, ਸਿਵਾਏ ਪੰਜਾਬ ਤੇ ਕਰਜ਼ਾ ਚੜਾਉਣ ਤੋਂ ਸਿਵਾਏ ਹੋਰ ਜ਼ੀਰੋ ਰਿਜ਼ਲਟ। ਕਿਉਂਕਿ ਬੇਰੋਜ਼ਗਾਰੀ ਬੜਾ ਵੱਡਾ ਮੁੱਦਾ। ਪੰਜਾਬ ਦੇ ਲੋਕ ਵੀ ਇਹ ਗੱਲ ਸਮਝ ਰਹੇ ਆ ਕਿ ਸਾਡੇ ਨਾਲ ਆਮ ਆਦਮੀ ਪਾਰਟੀ ਨੇ ਵੀ ਬੜਾ ਵੱਡਾ ਧੋਖਾ ਕੀਤਾ, ਔਰ ਜਿਹੜੀ ਉਹਨਾਂ ਦੀ ਭਾਈਵਾਲ ਪਾਰਟੀ ਆ ਕਾਂਗਰਸ ਪਾਰਟੀ, ਇੰਡੀਆ ਅਲਾਇੰਸ, ਉਹਨਾਂ ਤੇ ਵੀ ਲੋਕ ਕੇਸ ਕੇਸ ਗੱਲ ਤੋਂ ਲੈ ਕੇ ਵਿਸ਼ਵਾਸ ਕਰ ਸਕਦੇ। ਇਹਨਾਂ ਦੇ ਚਿਹਰੇ ਨੰਗੇ ਹੋਏ ਆ ਇਸ ਗੱਲ ਨੂੰ।
ਅਠਾਰਾਂ ਦਸੰਬਰ ਨੂੰ ਪੇਸ਼ ਹੋਣ ਨੂੰ ਲੈ ਕੇ ਬਿਕਰਮਜੀਤ ਸਿੰਘ ਮਜੀਠੀਆ ਨੇ ਕਿਹਾ ਕਿ ਮੈਂ ਸਮਾਂ ਆਉਣ ਤੇ ਹਰ ਸਵਾਲ ਦਾ ਜਵਾਬ ਦਊਂਗਾ, ਮੈਂ ਕਿਸੇ ਵੀ ਸਵਾਲਾਂ ਤੋਂ ਭੱਜੂੰਗਾ ਨਹੀਂ ਜਿਸ ਤਰ੍ਹਾਂ ਆਪ ਸਰਕਾਰ ਭੱਜਦੀ ਹੈ। ਮਜੀਠੀਆ ਨੇ ਮਾਨ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਤੇਰੇ ਤੋਂ ਜਿੰਨੀ ਵਾਹ ਲੱਗਦੀ ਹੈ ਉਹ ਓਨੀ ਵਾਹ ਲਾਵੇ, ਪਰ ਮਜੀਠੀਆ ਤਾਂ ਆਪਣੇ ਹਿਸਾਬ ਨਾਲ ਹੀ ਚੱਲੇਗਾ, ਉਹ ਕਿਸੇ ਦੇ ਹਿਸਾਬ ਦੇ ਨਾਲ ਨਹੀਂ ਚੱਲੇਗਾ। ਬਿਕਰਮਜੀਤ ਸਿੰਘ ਮਜੀਠੀਆ ਅਤੇ ਭਗਵੰਤ ਮਾਨ ਵਿਚਕਾਰ ਚੱਲ ਰਹੀ ਸ਼ਬਦੀ ਜੰਗ ਹੋਰ ਕਿੰਨੀ ਕੁ ਦੂਰ ਤੱਕ ਜਾਵੇਗੀ, ਇਹ ਤਾਂ ਹਜੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ, ਪਰ ਫਿਲਹਾਲ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਅੱਠ ਦਸੰਬਰ ਨੂੰ ਪੁਲਿਸ ਦੇ ਸਾਹਮਣੇ ਪੇਸ਼ ਹੋਣਗੇ ਆਪਣੇ ਇੱਕ ਪੁਰਾਣੇ ਮਾਮਲੇ ਨੂੰ ਲੈ ਕੇ। ਬਿਕਰਮਜੀਤ ਸਿੰਘ ਮਜੀਠੀਆ ਨੇ ਆਪ ਦੀ ਕਾਰਗੁਜ਼ਾਰੀ ਤੇ ਸਵਾਲ ਵੀ ਖੜੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਦੀ ਆਪ ਸਰਕਾਰ ਸੱਤਾ ਦੇ ਵਿੱਚ ਆਈ ਹੈ, ਉਹ ਕਿਹੜਾ ਦਿਨ ਹੈ ਜਿਸ ਦਿਨ ਧਰਨਾ ਨਾ ਲੱਗਾ ਹੋਵੇ? ਉਹ ਕਿਹੜਾ ਦਿਨ ਹੈ ਜਿਸ ਦਿਨ ਪੰਜਾਬ ਦੇ ਲੋਕ ਆਪਣੇ ਹੱਕਾਂ ਨੂੰ ਲੈ ਕੇ ਚਿੰਤਤ ਨਾ ਹੋਣ? ਮਜੀਠੀਏ ਨੇ ਕਿਹਾ ਕਿ ਆਪ ਸਰਕਾਰ ਬਦਲਾਅ ਦੇ ਨਾਂ ਤੇ ਸੱਤਾ ਦੇ ਵਿੱਚ ਆਈ ਸੀ, ਪਰ ਇਹ ਹੁਣ ਬਦਲਾਅ ਨੂੰ ਛੱਡ ਬਦਲਾਖੋਰੀ ਦੀ ਰਾਜਨੀਤੀ ਕਰਦੇ ਹੋਏ ਦਿਖਾਈ ਦੇ ਰਹੇ ਨੇ। ਮਜੀਠੀਏ ਨੇ ਇਹ ਵੀ ਕਿਹਾ ਕਿ ਉਹ ਕਿਸੇ ਤੋਂ ਵੀ ਡਰਨ ਵਾਲੇ ਨਹੀਂ।